ਸਤਿਕਾਰ ਕਮੇਟੀ ਅ, ਡੋਡ ਵੱਲੋਂ ਅੱਜ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਨੂੰ ਸਮਰਪਿਤ ਸਿਮਰਨ ਕਰਵਾਇਆ ਜਾ ਰਿਹਾ ਹੈ ਤੇ ਇੱਥੇ ਸੰਗਤਾਂ ਵਾਸਤੇ ਦੁੱਧ ਦੀ ਸੇਵਾ ਵੀ ਨਿਭਾਈ ਜਾ ਰਹੀ ਹੈ। ਸਾਡੇ ਨਾਲ ਇਸ ਵਕਤ ਗੁਰੂ ਘਰ ਦੇ ਰਾਗੀ ਹਨ, ਉਹ ਗ੍ਰੰਥੀ ਹਨ, ਗੱਲਬਾਤ ਕਰਦੇ ਹਾਂ। ਅ, ਸਰ, ਜੋ ਪੋਹ ਦਾ ਮਹੀਨਾ ਚੱਲ ਰਿਹਾ ਹੈ, ਸਾਰੇ ਖਲਕਤ ਹੀ ਨਮ ਅੱਖਾਂ ਨਾਲ ਜੋ ਸ਼ਹੀਦ ਹੋਏ ਹਨ ਸਾਹਿਬਜ਼ਾਦੇ ਮਾਤਾ ਗੁਜਰ ਕੌਰ, ਉਹਨਾਂ ਨੂੰ ਯਾਦ ਕਰੀਏ, ਤੁਸੀਂ ਇੱਥੇ ਕਿਸ ਤਰ੍ਹਾਂ ਯਾਦ?
ਦੇਖੋ ਜੀ, ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਜੋ ਸਿੱਖ ਕੌਮ ਦੀ ਖਾਤਰ ਇਹ ਦੁਨੀਆ ਤੇ ਅਨੋਖੀ ਸ਼ਹਾਦਤ ਸੀ, ਨਾ ਤੇ ਇਦੋਂ ਪਹਿਲਾਂ ਇਹ ਇੱਦਾਂ ਦੀ ਕੁਰਬਾਨੀ ਕਿਸੇ ਨੇ ਦਿੱਤੀ ਆ, ਨਾ ਉਸ ਤੋਂ ਬਾਅਦ। ਸਿੱਖ ਕੌਮ ਦੇ ਅੰਦਰ ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਐਸੀ ਕਲਾ ਵਰਤਾਈ, ਸਿੱਖ ਕੌਮ ਦੀ ਆਜ਼ਾਦੀ ਲਈ ਔਰ ਮੁਗਲੀ ਹਕੂਮਤ ਦੀਆਂ ਜੰਜੀਰਾਂ ਨੂੰ ਤੋੜਨ ਵਾਸਤੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਸਾਰਾ ਕੁਰ- ਪਰਿਵਾਰ ਕੁਰਬਾਨ ਕੀਤਾ। ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਧੰਨ ਮਾਤਾ ਗੁਜਰੀ ਔਰ ਪੰਜ ਪਿਆਰਿਆਂ ਦੇ ਵਿੱਚੋਂ ਸਿੰਘ ਧੰਨ ਬਾਬਾ ਜੀਵਨ ਸਿੰਘ, ਹੋਰ ਬੇਅੰਤ ਸਿੰਘ ਸਿੰਘਣੀਆਂ ਇਸ ਸ਼ਹਾਦਤ ਵਿੱਚ ਆਪਣੀ ਸ਼ਹਾਦੀ ਸ਼ਹੀਦੀ ਦੇ ਕੇ ਜਿਹੜੇ ਕੌਮ ਨੂੰ ਜਿੰਦਾ ਰੂਹਾਂ ਮੁਰਦਾ ਰੂਹਾਂ ਦੇ ਵਿੱਚ ਇੱਕ ਜਾਨ ਪਾ ਕੇ ਇੱਕ ਨਵੀਂ ਸਿੱਖ ਕੌਮ ਖਾਲਸਾ ਫੌਜ ਕਲਗੀਆਂ ਵਾਲੇ ਪਾਤਸ਼ਾਹ ਨੇ ਸਾਜੀ।
ਅ, ਅੱਜ ਅ, ਕਿਸ ਤਰ੍ਹਾਂ ਦਾ ਪ੍ਰੋਗਰਾਮ ਲਿਖਿਆ ਗਿਆ ਸੀ ਆਪਣੇ ਪਿੰਡ ਡੋਡ ਦੀ ਸੰਗਤ ਵੱਲੋਂ?
ਇਹ ਵੈਸੇ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਕਾਰ ਕਮੇਟੀ ਨਗਰ ਡੋਡ ਵੱਲੋਂ ਹਰ ਸਾਲ ਪੂਰਾ ਜਿਹੜਾ ਪੋਹ ਦਾ ਮਹੀਨਾ, ਉਹ ਸਵੇਰੇ ਅੰਮ੍ਰਿਤ ਵੇਲੇ ਤਕਰੀਬਨ ਸਾਢੇ ਤਿੰਨ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਜਿਹੜੇ ਚਾਹ ਦੇ ਲੰਗਰ, ਰਸ ਬਿਸਕੁਟ, ਉਹ ਸਮੁੱਚੇ ਨਗਰ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਹਰ ਪੋਹ ਦਾ ਮਹੀਨਾ ਲੱਗਦਾ ਹੈ। ਤੇਰਾਂ ਪੋਹ ਵਾਲੇ ਦਿਨ ਜਿਵੇਂ ਅੱਜ ਵਿਸ਼ੇਸ਼ ਸਮਾਗਮ, ਜਿਵੇਂ ਅਕਾਲ ਤਖਤ ਸਾਹਿਬ ਤੋਂ ਇਹ ਹੁਕਮ ਵੀ ਜਾਰੀ ਸੀ ਕਿ ਦਸ ਵਜੇ ਤੋਂ ਲੈ ਕੇ ਪੰਦਰਾਂ ਮਿੰਟ ਹਰ ਸਿੱਖ ਜਿੱਥੇ ਵੀ ਬੈਠਾ ਉਹ ਧੰਨ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਵਾਹਿਗੁਰੂ ਗੁਰਮੰਤਰ ਦਾ ਜਾਪ ਜ਼ਰੂਰ ਕਰੇ। ਇਹਨਾਂ ਵੀਰਾਂ ਵੱਲੋਂ ਇਹ ਉਪਰਾਲਾ ਸੀ ਕਿ ਸੰਗਤੀ ਰੂਪ ਵਿੱਚ ਦਸ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਇੱਕ ਘੰਟਾ ਜਿਹੜਾ ਸ਼ਹੀਦੀ ਸਮਾਗਮ ਨੂੰ ਸਮਰਪਿਤ ਜਿਹੜੇ ਵਾਹਿਗੁਰੂ ਦੇ ਗੁਰਮੰਤਰ ਦੇ ਜਾਪ ਕਰਵਾਏ ਜਾਣ। ਉਸ ਸਮਾਗਮ ਨੂੰ ਮੁੱਖ ਰੱਖ ਕੇ ਸੰਗਤੀ ਰੂਪ ਵਿੱਚ ਅਸੀਂ ਸਾਰਿਆਂ ਨੇ ਧੰਨ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਿਜਦਾ ਕਰਦਿਆਂ ਗੁਰੂ ਕੀ ਬਾਣੀ ਦਾ, ਗੁਰੂ ਕੇ ਸ਼ਬਦ ਦਾ, ਗੁਰੂ ਕੇ ਨਾਮ ਦਾ ਓਟ ਆਸਰਾ ਲਿਆ।
ਬਾਕੀ ਦੇਖਿਆ ਗਿਆ ਕਿ ਸੰਗਤ ਕਾਫੀ ਭਾਵੁਕ ਹੋ ਰਹੀ ਸੀ ਜਦੋਂ ਸਿਮਰਨ ਚੱਲ ਰਿਹਾ ਸੀ।
ਇਹ ਦਿਨ ਤੇਰਾਂ ਪੋਹ ਦਾ ਹੀ ਐਸਾ ਹੈ, ਕਿਉਂਕਿ ਹਰ ਗੁਰੂ ਕੇ ਸਿੱਖ ਦਾ ਹੀ ਨਹੀਂ, ਦੁਨੀਆ ਦੇ ਕਿਸੇ ਵੀ ਧਰਮ ਵਿੱਚ ਕੋਈ ਵੀ ਇਨਸਾਨ ਕਿਸੇ ਵੀ ਧਰਮ ਵਿੱਚ ਪੈਦਾ ਹੋਇਆ, ਉਹ ਇਸ ਸ਼ਹਾਦਤ ਤੋਂ ਪ੍ਰਭਾਵਿਤ ਹੋ ਕੇ ਆਪਣੀਆਂ ਅੱਖਾਂ ਜ਼ਰੂਰ ਨਮ ਕਰਦਾ ਹੈ, ਕਿਉਂਕਿ ਇਹ ਇੱਕ, ਇੱਕ ਅਨੋਖੀ ਘਟਨਾ ਸੀ। ਸੱਤ ਤੇ ਨੌ ਸਾਲ ਦੀ ਉਮਰ ਦੇ ਛੋਟੇ-ਛੋਟੇ ਬੱਚੇ ਉਹ ਵੱਡੇ ਕਾਰਨਾਮੇ ਕਰਕੇ ਗਏ ਆ, ਜਿਨ੍ਹਾਂ ਨੂੰ ਸਿੱਖ ਕੌਮ ਨੇ ਕਿਹਾ ਨਿੱਕੀਆਂ ਜਿੰਦਾਂ ਵੱਡੇ ਸਾਕੇ। ਉਹ ਇੱਕ ਵੱਡਾ ਕਾਰਨਾਮਾ, ਵੱਡਾ ਸਾਕਾ ਸਿੱਖ ਕੌਮ ਦੇ ਅੰਦਰ ਗੁਰੂ ਕੇ ਲਾਲਾ ਨੇ ਕਰ ਵਿਖਾਇਆ। ਤੇ ਹਰ ਗੁਰੂ ਕੇ ਸਿੱਖ ਦੀ, ਹਰ ਧਰਮ ਵਿੱਚ ਪੈਦਾ ਹੋਣ ਵਾਲੇ ਜੀਵ ਦੀ ਜਿਹੜੀ ਅੱਖ ਹੈ, ਇਸ ਦਿਨ ਨਮ ਹੁੰਦੀ ਹੈ। ਹਾਂਜੀ,
ਬਾਕੀ ਜਿਵੇਂ ਕਿ ਆਪਾਂ ਇਤਿਹਾਸ ਦੇ ਵਿੱਚ ਕਹਿੰਦੇ ਸੁਣਿਆ ਹੈ ਕਿ ਸਾਹਿਬਜ਼ਾਦਿਆਂ ਨੂੰ ਪਕੜਿਆ ਗਿਆ, ਮੁੜ ਕੇ ਤਸੀਹੇ ਦਿੱਤੇ ਗਏ, ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ। ਇੱਥੋਂ ਤਾਂ ਇੱਕ ਆਪਾਂ ਨੂੰ ਇਤਿਹਾਸ ਸੁਣਾਇਆ ਜਾ ਰਿਹਾ ਕਿ ਉਹ ਕੋਈ ਵੱਖਰਾ ਵੀ ਹੈਗਾ, ਜਿਵੇਂ ਕਿ ਇਤਿਹਾਸ ਦੇ ਵਿੱਚ ਤਾਂ ਬਹੁਤ ਗੱਲਾਂ ਲਿਖੀਆਂ ਜਾਂਦੀਆਂ ਹੁੰਦੀਆਂ ਹਨ, ਉਸ ਤੋਂ ਲੱਗਦਾ ਕਿ ਵੀ ਇਹਦੇ ਨਾਲ ਹੀ ਹੋਊਗਾ ਜਾਂ ਫਿਰ ਵੱਧ ਤਸੀਹੇ ਦਿੱਤੇ ਗਏ ਹੋਣਗੇ।
ਇਹ ਇਤਿਹਾਸਕਾਰਾਂ ਦੀ ਆਪਣੀ ਆਪਣੀ ਬੁੱਧੀ ਹੈ, ਵੱਖ-ਵੱਖ ਲਿਖਤਾਂ ਹੈ, ਪਰ ਇਹ ਤੇ ਉਹ ਪ੍ਰਮਾਤਮਾ ਜਾਣਦਾ, ਉਹ ਸਮਾਂ ਜਾਣਦਾ ਕਿ ਤਿੰਨ ਦਿਨ ਪੇਸ਼ੀ ਹੁੰਦੀ ਰਹੀ, ਜਿੱਥੇ ਉਹ ਸੂਬਾ ਸਰਹੰਦ ਪਾਪੀ ਵਜੀਦਾ ਖਾਨ ਜੇਠ ਅਤੇ ਹਾੜ ਦੀ ਅੱਤ ਦੀ ਗਰਮੀ ਵਿੱਚ ਆਪ ਖੁਦ ਉਹ ਠੰਡੇ ਬੁਰਜ ਵਿੱਚ ਬੈਠਦਾ ਸੀ ਤੇ ਪੋਹ ਮਹੀਨੇ ਦੇ ਅੰਦਰ ਇੰਨੀ ਵੱਡੀ ਠੰਡ ਦੇ ਅੰਦਰ ਉਹਨੇ ਜਾਣ ਕੇ ਹੀ ਧੰਨ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਸੀ ਕਿ ਅੱਤ ਦੀ ਠੰਡ, ਕੜਾਕੇ ਦੀ ਠੰਡ ਦੇ ਕਾਰਨ ਇਹ ਠੰਡੇ ਬੁਰਜ ਵਿੱਚ ਬਿਨਾਂ ਸਜ਼ਾ ਤੋਂ ਖਤਮ ਹੋ ਜਾਣਗੇ। ਪਰ ਗੁਰੂ ਨੇ ਉੱਥੇ ਐਸੀ ਕਲਾ ਵਰਤਾਈ ਕਿ ਸੂਬਾ ਸਰਹੰਦ ਦੇ ਪਾਪ ਕਮਾਉਂਦਿਆਂ ਉਹ ਠੰਡੇ ਬੁਰਜ ਤੋਂ ਬਚ ਕੇ ਜਿੰਦਾ ਉਹਨਾਂ ਨੂੰ ਨੀਹਾਂ ਵਿੱਚ ਜਿਣ ਕੇ ਸ਼ਹੀਦ ਕਰਨਾ ਪਿਆ।
ਕਿਸ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਜੋ ਸਤਿਕਾਰ ਕਮੇਟੀ ਹੈ, ਜੋ ਆਪਣੇ ਫਤਿਹਗੜ੍ਹ ਸਾਹਿਬ ਵਿੱਚ ਜੋੜ ਮੇਲਾ ਵੀ ਅੱਜ ਲਗਭਗ ਸਮਾਪਤ ਹੋਣ ਜਾ ਰਿਹਾ, ਉਸ ਤੋਂ ਬਾਅਦ ਕੀ ਬੱਚਿਆਂ ਨੂੰ ਲਿਜਾਣ ਵਾਸਤੇ ਕੋਈ ਪ੍ਰਬੰਧ ਕਰ ਰਹੇ?
ਅਸੀਂ ਇੱਕ ਬੱਸ ਦਾ ਪ੍ਰਬੰਧ ਕੀਤਾ ਔਰ ਜਿਹੜੇ ਬੱਚੇ ਕੇਸਾਧਾਰੀ ਸਾਬਤ ਸੂਰਤ ਬੱਚੇ ਆ, ਉਹਨਾਂ ਨੂੰ ਗੁਰਦੁਆਰਾ ਸ਼੍ਰੀ ਹਰਸਰ ਦੀ ਪ੍ਰਬੰਧਕ ਕਮੇਟੀ ਸਨਮਾਨਿਤ ਵੀ ਕਰਦੀ ਆ ਉਹਨਾਂ ਬੱਚਿਆਂ ਦੀ ਵਿੱਦਿਆ ਪ੍ਰਾਪਤੀ ਲਈ ਲਈ ਹੋਰ ਵੀ ਜਿਹੜੇ ਉਪਰਾਲੇ ਆ ਉਹ ਸਤਿਕਾਰ ਕਮੇਟੀ ਵੱਲੋਂ ਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕੀ ਕਮੇਟੀ ਵੱਲੋਂ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਹਰ ਸਾਲ ਜਿਹੜਾ ਬੱਚਿਆਂ ਦਾ ਮਾਨ ਸਨਮਾਨ ਕੀਤਾ ਜਾਂਦਾ ਹੈ। ਅੱਗੇ ਤੋਂ ਵੀ ਇਹ ਉਪਰਾਲਾ ਹੋਵੇਗਾ ਕਿ ਜਿਹੜੀ ਆਉਣ ਵਾਲੀ ਪਨੀਰੀ ਨੂੰ ਸਾਂਭਣ ਦੇ ਲਈ, ਨੌਜਵਾਨ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਸਾਂਭਣ ਦੇ ਲਈ ਅਸੀਂ ਮਤਲਬ ਕੇਵਲ ਫਤਿਹਗੜ੍ਹ ਸਾਹਿਬ ਹੀ ਨਹੀਂ, ਹਰ ਇਤਿਹਾਸਕ ਸਥਾਨ ਦੇ ਜਿਹੜੇ ਦਰਸ਼ਨ ਕਰਵਾ ਕੇ ਇਹਨਾਂ ਨੂੰ ਇਤਿਹਾਸ ਤੋਂ ਜਾਣੂ ਕਰਵਾਇਆ ਜਾਵੇਗਾ।
ਅ, ਇਹ ਸਨ ਗੁਰੂ ਘਰ ਦੇ ਗ੍ਰੰਥੀ, ਜਿਨ੍ਹਾਂ ਨੇ ਵਿਸਾਤ ਪੂਰਵਕ ਸਾਹਿਬਜ਼ਾਦਿਆਂ ਦੀ ਸ਼ਹੀਦੀ ਅਤੇ ਮਾਤਾ ਗੁਜਰੀ ਦੀ ਸ਼ਹੀਦੀ ਬਾਰੇ ਸੰਗਤਾਂ ਨੂੰ ਚਾਨਣਾ ਕਰਵਾਇਆ ਅਤੇ ਨਾਲ ਹੀ ਇੱਕ ਘੰਟੇ ਦਾ ਸਿਮਰਨ, ਜੋ ਕਿ ਅਕਾਲ ਤਖਤ ਵੱਲੋਂ ਅ, ਹੁਕਮ ਜਾਰੀ ਕੀਤਾ ਗਿਆ ਸੀ, ਉਹਦਾ ਇੱਕ ਘੰਟੇ ਦਾ ਸਿਮਰਨ ਸੰਗਤਾਂ ਨੂੰ ਜਾਪ ਕਰਵਾਇਆ ਗਿਆ ਸੀ। ਕੈਮਰਾਮੈਨ ਸਵੀਟੀ ਥੋੜੀ ਦੇ ਨਾਲ ਅਵਤਾਰ ਸਿੰਘ ਮੱਲਾ ਦੀ ਖਾਸ ਰਿਪੋਰਟ।